ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਅਬੋਹਰ ਤੋਂ, ਜਿੱਥੇ ਮੋਹਨ ਨਗਰ ਦੇ ਵਿੱਚ ਇੱਕ ਪਰਿਵਾਰ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਤਿੰਨ ਧੀਆਂ ਤੋਂ ਉਹਨਾਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ, ਕਿਉਂਕਿ ਜਦੋਂ ਘਰ ਦੇ ਵਿੱਚ ਬੈਠੇ ਸੀ ਤਾਂ ਮੀਂਹ ਦੇ ਕਾਰਨ ਛੱਤ ਜਿਹੜੀ ਆ ਡਿੱਗ ਜਾਂਦੀ ਹੈ। ਛੱਤ ਐਸੀ ਡਿੱਗਦੀ ਹੈ ਕਿ ਪਰਿਵਾਰਕ ਮੈਂਬਰਾਂ ਨੂੰ ਬਹੁਤ ਸੱਟਾਂ ਲੱਗਦੀਆਂ ਨੇ। ਤਿੰਨ ਕੁੜੀਆਂ ਸੀ ਤੇ ਨਾਲ ਉਹਨਾਂ ਦਾ ਪਿਤਾ ਬੈਠਾ ਸੀ, ਪਰ ਪਿਤਾ ਦੀ ਉਹਨਾਂ ਦੇ ਮੌਤ ਹੋ ਗਈ ਹੈ ਤੇ ਕੁੜੀ ਇੱਕ ਜਿਹੜੀ ਹੈ ਬਹੁਤ ਜ਼ਖਮੀ ਹੈ। ਤਸਵੀਰ ਦੇਖੋ ਕਿਵੇਂ ਰੋ ਰਿਹਾ ਪਰਿਵਾਰ, ਕੁਰਲਾ ਰਿਹਾ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਜੀ ਚਲਿਆ ਗਿਆ ਜੋ ਤਾਂ ਘਰ ਦਾ ਕਰਤਾ ਧਰਤਾ ਸੀ। ਸਾਰਾ ਕੁਝ ਜਿਹੜਾ ਦੇਖ ਸਕਦੇ ਹੋ ਤਹਿਸ ਨਹਿਸ ਹੋ ਗਿਆ ਹੈਗਾ। ਬਹੁਤ ਮੰਦਭਾਗੀ ਟ੍ਰੈਜਡੀ ਜਿਹੜੀ ਇਸ ਪਰਿਵਾਰ ਦੇ ਨਾਲ ਵਾਪਰੀ ਹੈ। ਘਰ ਦੇ ਵਿੱਚ ਆਰਾਮ ਦੇ ਨਾਲ ਬੈਠਾ ਸੀ, ਮੀਂਹ ਆਇਆ। ਮੀਂਹ ਜਦੋਂ ਪਿਛਲੇ ਦਿਨੀ ਪਏ ਤਾਂ ਮੀਂਹ ਦੇ ਵਿੱਚ ਇਸ ਪਰਿਵਾਰ ਦੇ ਮੈਂਬਰ ਦੀ ਜਿਹੜੀ ਹੈ ਮੌਤ ਹੋ ਗਈ ਹੈ, ਕੁੜੀਆਂ ਦੇ ਪਿਓ ਦੀ ਮੌਤ ਹੋ ਗਈ ਹੈ ਤੇ ਉਹਨਾਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਚੁੱਕਿਆ। ਦੱਸਦੇ ਕਿ ਪੱਲੇਦਾਰੀ ਦਾ ਕੰਮ ਕਰਦਾ ਸੀ, ਗਰੀਬ ਪਰਿਵਾਰ ਸੀ ਤੇ ਰਾਤ ਨੂੰ ਜਦ ਰੋਟੀ ਖਾਣੀ ਸੀ ਉਦੋਂ ਇਕੱਠੇ ਬੈਠੇ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਆਖਰੀ ਵਾਰ ਉਹਨਾਂ ਨੇ ਇਕੱਠੇ ਬੈਠਣਾ ਹੈ। ਤੇ ਉਸ ਤੋਂ ਬਾਅਦ ਮੀਂਹ ਆਉਂਦਾ ਹੈ, ਮੀਂਹ ਦੇ ਨਾਲ ਇੰਨਾ ਜ਼ਿਆਦਾ ਨੁਕਸਾਨ ਹੁੰਦਾ ਕਿ ਛੱਤ ਡਿੱਗ ਪੈਂਦੀ ਹੈ। ਛੱਤ ਇੱਕਦਮ ਜੋ ਡਿੱਗਦੀ ਹੈ ਤਾਂ ਜਿਹੜਾ ਵਿਅਕਤੀ ਸੀ ਉਸ ਦੇ ਸਿਰ ਦੇ ਵਿੱਚ ਆ ਕੇ ਵੱਜਦੀ ਹੈ ਤੇ ਉਹ ਮਲਬੇ ਹੇਠਾਂ ਦਬ ਜਾਂਦਾ ਹੈ। ਇਸ ਤੋਂ ਬਾਅਦ ਕੁੜੀਆਂ ਨੇ ਨਾਲ ਦੀ ਨਾਲ ਜਿਹੜਾ ਚੀਕ ਚਿਹਾੜਾ ਪਾਤਾ, ਗੁਆਂਢ ਨੂੰ ਬੁਲਾਇਆ, ਗੁਆਂਢ ਨੇ ਆ ਕੇ ਦੇਖਿਆ ਤੇ ਜਦੋਂ ਉਹਨਾਂ ਨੇ ਮਲਬੇ ਦੇ ਵਿੱਚੋਂ ਕੱਢਿਆ ਬਾਹਰ ਤਾਂ ਉਦੋਂ ਤੱਕ ਜਿਹੜਾ ਸਾਹ ਪੂਰੇ ਹੋ ਚੁੱਕੇ ਸੀ ਇਸ ਦੇ। ਤਾਂ ਦੇਖ ਸਕਦੇ ਹੋ ਤਸਵੀਰਾਂ ਕਿਵੇਂ ਇੱਕ ਮੰਦਭਾਗੀ ਘਟਨਾ ਗਰੀਬ ਪਰਿਵਾਰ ਦੇ ਨਾਲ ਵਾਪਰੀ ਹੈ। ਇਸ ਦੇ ਵਿੱਚ ਤਿੰਨ ਧੀਆਂ ਤੇ ਇੱਕ ਲੜਕਾ ਇਹਨਾਂ ਦਾ, ਤੇ ਹੁਣ ਇਹਨਾਂ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਜਿਹੜਾ ਹਮੇਸ਼ਾ ਦੇ ਲਈ ਚਲਿਆ ਗਿਆ। ਤਾਂ ਦੇਖੋ ਕਿਸ ਪ੍ਰਕਾਰ ਰੋ ਰਿਹਾ, ਕੁਰਲਾ ਰਿਹਾ। ਸਿੱਧਾ ਲੈ ਚੱਲਦੇ ਹਾਂ ਤੁਹਾਨੂੰ ਅਬੋਹਰ ਦੇ ਮੋਹਨ ਨਗਰ ਦੀਆਂ ਤਸਵੀਰਾਂ ਵੱਲ।
ਤਾਂ
ਮੇਰੇ ਚਾਚੇ ਦਾ ਲੜਕਾ ਹੈ ਜੀ।
ਅੱਛਾ ਜੀ, ਕੀ ਨਾਮ ਕੀ ਹੈ ਇਹਨਾਂ ਦਾ ਜੀ?
ਪੰਜਾਬ।
ਕੀ ਗੱਲਬਾਤ ਕੀ ਹੋਈ ਹੈ ਜੀ ਥੋੜੀ?
ਬਸ ਆਹ ਛੱਤ ਡਿੱਗੀ ਸੀ, ਛੱਤ ਡਿੱਗਣ ਕਰਕੇ ਬੱਚੇ ਬਾਹਰ ਸੀ, ਬਾਕੀ ਮੈਂ ਤਾਂ ਹੁਣੇ ਪਹੁੰਚਿਆ ਹੀ ਹਾਂ ਹਾਲੇ, ਮੈਨੂੰ ਪੂਰਾ ਪੂਰਾ ਪਤਾ ਨਹੀਂ ਹੈਗਾ ਜੀ।
ਕੀ ਕਾਰਨ ਕੀ ਹੈ ਛੱਤ ਡਿੱਗੇ ਦਾ ਜੀ?
ਕਾਰਨ ਪਾਣੀ ਪੂਣੀ ਪੈ ਗਿਆ ਜੀ, ਇਹ ਪਾਣੀ ਪੈਣ ਕਰਕੇ ਛੱਤ ਤੇ ਗਰੀਬ ਬੰਦਾ ਸੀ ਵਿਚਾਰਾ ਜੀ।
ਠੀਕ। ਠੀਕ ਹੈ ਜੀ। ਕੀ ਕੰਮ ਕੀ ਕਰਦੇ ਸੀ ਇਹ?
ਕੰਮ ਬਸ ਦਿਹਾੜੀ ਮਿਹਨਤ ਮਜ਼ਦੂਰੀ ਕਰਦੇ ਜੀ।
ਕਿਵੇਂ ਹੋਇਆ ਸੀ, ਕਿਸ ਤਰ੍ਹਾਂ ਤੁਸੀਂ ਪਹੁੰਚੇ ਸੀ ਇੱਥੇ ਮੌਕੇ ਤੇ?
ਵੇਖਿਆ, ਥੱਲੇ ਆਏ ਬੈਠੇ ਸੀ
ਅੱਛਾ।
ਤੇ ਮੈਂ ਜਾ ਕੇ ਦੌਰਾ ਪੱਥਰ ਪੁੱਥਰ ਪਾਸੇ ਹਟਾਏ, ਦੌਰਾ ਵੇਖਿਆ ਤੇ ਉਦੋਂ ਜਾ ਕੇ ਕੱਢਿਆ ਮੈਂ।
ਹੂੰ ਹੂੰ। ਕਿੰਨੇ ਜਣਾਂ ਨੂੰ ਸਿਵਲ ਹਸਪਤਾਲ ਚ ਲਿਜਾਇਆ ਗਿਆ ਸੀ?
ਪਹਿਲਾਂ ਤਾਂ ਇੱਕ ਜਣੇ ਨੂੰ ਲੈ ਕੇ ਗਏ, ਹੁਣ ਦੋ ਜਣਿਆਂ ਨੂੰ ਲੈ ਕੇ ਗਏ।
ਅੱਛਾ, ਹੋਰ ਕੀ ਨੁਕਸਾਨ ਹੋਇਆ ਜੀ ਇਹਨਾਂ ਦੀ? ਕਿਹੜੇ ਕਿਹੜੇ ਸਮਾਨ ਪਿਆ ਸੀ ਕਮਰੇ ਦੇ ਵਿੱਚ, ਤੁਸੀਂ ਮੌਕੇ ਤੇ ਪਹੁੰਚੇ ਸੀ?
ਸਾਰਾ ਹੀ ਸਮਾਨ ਹੈ ਜੀ, ਅੰਦਰ ਹੀ ਪਿਆ ਸੀ ਜੀ, ਬੈੱਡ ਬੁੱਡ ਸਾਰਾ ਕੁਝ ਅੰਦਰ ਹੀ ਹੈਗਾ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਜੀ ਇਹ ਪਰਿਵਾਰ ਦਾ?
ਨੁਕਸਾਨ ਵਾਹਵਾ ਹੋ ਗਿਆ।
ਇੱਧਰ ਹੋਈ ਹੈ।
ਬਾਰਿਸ਼ 2 ਦਿਨਾਂ ਤੋਂ ਪੈ ਰਹੀ ਹੈ ਜੀ, ਇਸ ਵਜ੍ਹਾ ਤੋਂ ਇਹਦੀ ਛੱਤ ਤੋਂ ਅੰਦਰ ਕੋਈ ਸਮਾਨ ਕੱਢ ਰਹੇ ਸੀ ਇਹ।
ਠੀਕ ਹੈ।
ਤੇ ਉਹਦੇ ਕਾਰਨ ਇਹ ਛੱਤ ਗਿਰ ਗਈ ਹੈ ਜੀ। ਤੇ ਰਾਣਾ ਸਿੰਘ ਪੰਜਾਬ ਸਿੰਘ ਹੈ ਜੀ ਉਹਦਾ ਨਾਮ ਜੀ, ਉਹਨਾਂ ਦੀ ਡੈਥ ਹੋ ਗਈ ਹੈ ਜੀ। ਉਹਨਾਂ ਦੀ ਵਾਈਫ ਦੇ ਵੀ ਕਾਫੀ ਚੋਟਾਂ, ਬੱਚਿਆਂ ਦੇ ਵੀ ਕਾਫੀ ਚੋਟਾਂ ਜੀ, ਤੇ ਪਰਿਵਾਰ ਬਹੁਤ ਗਰੀਬ ਹੈ। ਸਾਡੀ ਇਹੀ ਬੇਨਤੀ ਹੈ ਕਿ ਜਿੰਨੀ ਵੀ ਇਹਨਾਂ ਦੀ ਮਦਦ ਹੋ ਜੂਗੇ।
ਇਹ ਕਿੰਨੀ ਮੁਸ਼ਕਲ ਬਾਅਦ ਕੱਢਿਆ ਗਿਆ ਹੈ, ਕਿਸ ਤਰ੍ਹਾਂ?
ਇਹ ਜੀ ਲੱਗ ਹੀ ਗਏ ਕੋਈ ਕਰੀਬ 10 10-15 ਮਿੰਟ ਲੱਗ ਹੀ ਗਏ। ਸਾਰਾ ਮਹੱਲੇ ਵਾਲਿਆਂ ਨੂੰ ਪਤਾ ਲੱਗਿਆ ਜੀ, ਮਹੱਲੇ ਵਾਲੇ ਸਾਰੇ ਆਏ ਜੀ, ਕੋਸ਼ਿਸ਼ ਕਰਦੇ ਰਹੇ, ਪੱਥਰ ਵੱਡੇ ਵੱਡੇ ਸੀ, ਟਾਈਮ ਲੱਗ ਗਿਆ, ਪਰ ਉਹ ਸਰਕਾਰੀ ਹਸਪਤਾਲ ਲੈ ਕੇ ਗਏ ਤੇ ਉਹ।